ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਰਿਚਮੰਡ ਦੇ ਡੇ ਕੇਅਰ ਦੇ ਵਿੱਚ ਐਸਯੂਵੀ ਟਕਰਾਉਣ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਤੇ ਛੇ ਹੋਰ ਜ਼ਖਮੀ ਨੇ। ਰਿਚਮੰਡ ਹਿੱਲ ਵਿੱਚ ਬੁੱਧਵਾਰ ਦੁਪਹਿਰ ਨੂੰ ਇੱਕ ਐਸਯੂਵੀ ਦੇ ਡੇ ਕੇਅਰ ਵਿੱਚ ਟਕਰਾਉਣ ਨਾਲ ਇੱਕ ਬੱਚੇ ਦੀ ਮੌਤ ਹੋ ਗਈ ਅਤੇ ਛੇ ਹੋਰ ਜ਼ਖਮੀ ਹੋ ਗਏ ਨੇ। ਯਾਰਕ ਰੀਜਨਲ ਪੁਲਿਸ ਨੇ ਕਿਹਾ ਕਿ ਹਾਦਸਾ ਉੱਨੀਵੇਂ ਅਵੈਨਿਊ ਦੇ ਦੱਖਣ ਵਿੱਚ ਹੋਇਆ। ਯਾਰਕ ਸਟਰੀਟ ਅਤੇ ਨੋਰਟਿਮ ਡਰਾਈਵ ਦੇ ਖੇਤਰ ਵਿੱਚ ਸਥਿਤ ਫਸਟ ਰੂਟਸ ਅਰਲੀ ਐਜੂਕੇਸ਼ਨ ਅਕੈਡਮੀ ਵਿੱਚ ਦੁਪਹਿਰ ਤਿੰਨ ਵਜੇ ਦੇ ਕਰੀਬ ਵਾਪਰਿਆ। ਕਾਂਸਟੇਬਲ ਕੈਵਿਨ ਨੇਬਰੀਜ਼ਾ ਨੇ ਕਿਹਾ ਕਿ ਸ਼ੁਰੂਆਤੀ ਜਾਣਕਾਰੀ ਤੋਂ ਪਤਾ ਲੱਗਦਾ ਹੈ ਕਿ ਵਾਹਨ ਉਸ ਸਮੇਂ ਪਾਰਕਿੰਗ ਵਿੱਚ ਸੀ ਅਤੇ ਅਣਜਾਣ ਕਾਰਨਾਂ ਕਰਕੇ ਖਿੜਕੀ ਦੇ ਸਾਹਮਣੇ ਤੋਂ ਲੰਘਿਆ। ਜਦੋਂ ਅਧਿਕਾਰੀ ਪਹੁੰਚੇ ਤਾਂ ਉਹਨਾਂ ਨੇ ਡੇ ਕੇਅਰ ਦੇ ਅੰਦਰ ਡੇਢ ਤੋਂ ਤਿੰਨ ਸਾਲ ਦੇ ਬੱਚੇ ਅਤੇ ਤਿੰਨ ਸਟਾਫ ਮੈਂਬਰ ਜੋ ਕਿ ਜ਼ਖਮੀ ਸਨ, ਸਾਰਿਆਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡੇਢ ਸਾਲ ਦੇ ਲੜਕੇ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਪੁਲਿਸ ਨੇ ਘਟਨਾ ਸਥਾਨ ਤੋਂ ਸੱਤਰ ਸਾਲ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।